Daily Public News ਤੇ ਤੁਹਾਡਾ ਸਵਾਗਤ ਹੈ। ਤੁਹਾਡੇ ਲਈ ਨਵੀਂ ਨਵੀਂ ਖਬਰ, ਨਵੀਂ ਚਰਚਾ ਲੈ ਕੇ ਆਏ ਹਾਂ। ਅੱਜ ਅਸੀਂ ਗੱਲ ਕਰਾਂਗੇ ਸੰਗਰੂਰ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਨਾਲ ਮਰਨ ਵਾਲਿਆਂ ਦੇ ਮਾਮਲੇ ਦੇ ਵਿੱਚ ਲਗਾਤਾਰ ਮੌਜੂਦਾ ਸੱਤਾਧਾਰੀ ਪਾਰਟੀ ਉੱਤੇ ਸਿਆਸੀ ਧਿਰਾਂ ਵੱਲੋਂ ਹਮਲਾ ਬੋਲਿਆ ਜਾ ਰਿਹਾ। ਅੱਜ ਇੱਕ ਪੱਤਰਕਾਰ ਵਾਰਤਾ ਕਰਕੇ ਇਹ ਸਾਬਕਾ ਪ੍ਰਧਾਨ Punjab ਕਾਂਗਰਸ ਕਮੇਟੀ ਦੇ ਸਾਬਕਾ ਪ੍ਰਧਾਨ ਸ਼ਮਸ਼ੇਰ ਸਿੰਘ ਦੂਲੋ ਨੇ ਇਹ ਮੌਜੂਦਾ ਸਰਕਾਰ ਅਤੇ ਇਹ ਪੁਰਾਣੀ ਸਰਕਾਰ ਕਾਂਗਰਸ ਤੇ ਹਮਲਾ ਬੋਲਿਆ। ਉਹਨਾਂ ਨੇ ਕਿਹਾ, ਜਦੋਂ ਉਹ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ ਅਤੇ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਰਹੇ, ਉਸ ਸਮੇਂ ਵੀ ਪਟਿਆਲਾ ਅਤੇ ਖੰਨਾ ਦੇ ਵਿੱਚ ਨਕਲੀ ਸ਼ਰਾਬ ਦੀਆਂ ਫੈਕਟਰੀਆਂ ਦਾ ਮਾਮਲਾ ਸਾਹਮਣੇ ਆਇਆ ਸੀ। ਉਹਨਾਂ ਵੱਲੋਂ ਉਦੋਂ ਵੀ ਕਾਰਵਾਈ ਦੀ ਮੰਗ ਕੀਤੀ ਗਈ ਸੀ। ਉਹਨਾਂ ਨੂੰ ਸੀ ਜਦੋਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਹਨਾਂ ਨੂੰ ਆਸ ਸੀ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਮਾਮਲੇ ਦੇ ਵਿੱਚ ਕੋਈ ਵੱਡੀ ਕਾਰਵਾਈ ਕਰਨਗੇ, ਪਰ ਹਾਲੇ ਤੱਕ ਉਹਨਾਂ ਨੂੰ ਕੋਈ ਮਿਲਣ ਦਾ ਸਮਾਂ ਨਹੀਂ ਦਿੱਤਾ ਗਿਆ। ਇਸ ਮਾਮਲੇ ਦੇ ਵਿੱਚ ਸ਼ਮਸ਼ੇਰ ਸਿੰਘ ਦੂਲੋ ਨੇ CBI ਜਾਂਚ ਦੀ ਮੰਗ ਕੀਤੀ ਹੈ। ਦੇਖੋ ਪੂਰੀ ਰਿਪੋਰਟ। Punjab ਪ੍ਰਦੇਸ਼ ਕਾਂਗਰਸ ਕਮੇਟੀ ਦੇ ਸਾਬਕਾ ਪ੍ਰਧਾਨ ਸ਼ਮਸ਼ੇਰ ਸਿੰਘ ਦੂਲੋ ਨੇ ਸੰਗਰੂਰ ਵਿੱਚ ਜ਼ਹਿਰੀਲੀ ਸ਼ਰਾਬ ਨਾਲ ਹੋਈਆਂ ਮੌਤਾਂ ਦੇ ਮਾਮਲੇ ਵਿੱਚ ਆਪ ਸਰਕਾਰ ਦੇ ਨਾਲ-ਨਾਲ ਪਿਛਲੀ ਕਾਂਗਰਸ ਸਰਕਾਰ ਦੀ ਕਾਰਜਸ਼ੈਲੀ ਤੇ ਸਵਾਲ ਖੜ੍ਹੇ ਕੀਤੇ ਹਨ। ਸੀਐਮ ਭਗਵੰਤ ਸਿੰਘ ਮਾਨ ਅਤੇ ਸਾਬਕਾ ਸੀਐਮ ਕੈਪਟਨ ਅਮਰਿੰਦਰ ਸਿੰਘ ਅਤੇ ਚਰਨਜੀਤ ਸਿੰਘ ਚੰਨੀ ਤੇ ਮਾਫੀਆ ਨਾਲ ਮਿਲੇ ਹੋਣ ਦਾ ਦੋਸ਼ ਲਾਏ। ਇਸ ਪੂਰੇ ਮਾਮਲੇ ਵਿੱਚ CBI ਦੀ ਜਾਂਚ ਦੀ ਮੰਗ ਕੀਤੀ। ਦੁੱਲੋ ਨੇ ਕਿਹਾ ਕਿ ਸੀਐਮ ਭਗਵੰਤ ਮਾਨ ਹਮੇਸ਼ਾ ਆਮ ਲੋਕਾਂ ਦੀ ਗੱਲ ਕਰਦੇ ਹਨ, ਪਰ ਅੱਜ ਤੱਕ ਸੀਐਮ ਨੇ ਆਮ ਲੋਕਾਂ ਬਾਰੇ ਕੁਝ ਨਹੀਂ ਸੋਚਿਆ। ਕਾਂਗਰਸ ਸਰਕਾਰ ਵੇਲੇ ਨਕਲੀ ਸ਼ਰਾਬ ਦੀਆਂ ਫੈਕਟਰੀਆਂ ਚੱਲਦੀਆਂ ਰਹੀਆਂ। ਪਟਿਆਲਾ ਤੋਂ ਇਲਾਵਾ ਖੰਨਾ ਵਿੱਚ ਨਕਲੀ ਸ਼ਰਾਬ ਦੀ ਫੈਕਟਰੀ ਫੜੀ ਗਈ। ਕੈਪਟਨ ਅਮਰਿੰਦਰ ਸਿੰਘ ਨੇ ਉਹਨਾਂ ਲੋਕਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਜਿਨ੍ਹਾਂ ਦੀ ਸ਼ਹਿ ਉੱਪਰ ਇਹ ਫੈਕਟਰੀਆਂ ਚੱਲਦੀਆਂ ਸੀ। ਇਸ ਮਗਰੋਂ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਬਣੇ, ਉਹਨਾਂ ਨੇ ਵੀ ਕੁਝ ਨਹੀਂ ਕੀਤਾ। ਹੁਣ ਸਰਕਾਰ ਬਦਲਣ ਤੋਂ ਬਾਅਦ ਉਮੀਦ ਸੀ ਉਹ ਨਕਲੀ ਸ਼ਰਾਬ ਕਾਰਨ ਮਰਨ ਵਾਲੇ ਲੋਕਾਂ ਨਾਲ ਸੰਬੰਧਿਤ ਪੂਰਾ ਚਿੱਠਾ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ 2 ਫਰਵਰੀ ਨੂੰ ਮਿਲਣ ਗਿਆ ਸੀ, ਉਹਨਾਂ ਨੂੰ ਸਮਾਂ ਨਹੀਂ ਦਿੱਤਾ ਗਿਆ। ਖੰਨਾ ਵਿੱਚ ਆਯੋਜਿਤ ਇੱਕ ਵਿਆਹ ਸਮਾਗਮ ਵਿੱਚ ਜਦੋਂ ਇਹ ਮੁੱਦਾ ਸੀਐਮ ਭਗਵੰਤ ਮਾਨ ਕੋਲ ਉਠਾਇਆ ਗਿਆ ਤਾਂ ਮਾਨ ਨੇ ਕਿਹਾ ਸੀ ਕਿ ਉਹ ਉਹਨਾਂ ਨੂੰ ਮਿਲ ਕੇ ਇਸ ਵਿਸ਼ੇ ਤੇ ਗੱਲ ਕਰਨਗੇ, ਪਰ ਅੱਜ ਤੱਕ ਮਿਲਣ ਦਾ ਸਮਾਂ ਨਹੀਂ ਦਿੱਤਾ।
ਦੇਖੋ, Punjab ਦੇ ਵਿੱਚ ਮਾਫੀਆ ਕਈ ਕਿਸਮ ਦਾ ਤਾਂ ਪਹਿਲਾਂ ਹੀ ਬਹੁਤ ਚੱਲਦਾ ਆ ਰਿਹਾ ਪਿਛਲੇ ਸਮੇਂ ਤੋਂ, ਪਿਛਲੇ 10-12 ਸਾਲਾਂ ਤੋਂ। ਗੈਰ ਕਾਨੂੰਨੀ ਕੰਮ ਵੀ ਹੁੰਦੇ ਤੇ ਮਾਫੀਆ ਚੱਲਦਾ ਸੀ ਡਿਫਰੈਂਟ ਟਾਈਪ, ਮਾਈਨ ਦਾ, ਸ਼ਰਾਬ ਦਾ, ਇਸੇ ਤਰ੍ਹਾਂ ਪ੍ਰਾਪਰਟੀਆਂ ਦੇ ਕਬਜ਼ੇ, ਇਹ ਚੱਲਦੇ ਆ ਰਹੇ। ਉਹਦੇ ਕਰਕੇ ਲੋਕਾਂ ਨੇ Punjab ਦੇ ਵਿੱਚ ਦੋਨਾਂ ਜਿਹੜੀਆਂ ਪਾਰਟੀਆਂ ਸੀਗੀਆਂ ਪੁਰਾਣੀਆਂ, ਉਹਨਾਂ ਨੂੰ ਨਕਾਰ ਕੇ ਇੱਕ ਬਦਲਾਅ ਦੇਖਿਆ ਸੀ ਇਹਨਾਂ ਦੇ ਵਿੱਚ। ਔਰ ਕੱਲ੍ਹ ਦੀ ਜਿਹੜੀ ਘਟਨਾ ਹੋਈ ਹੈ, ਬਹੁਤ ਮੰਦਭਾਗੀ ਹੈ। ਜ਼ਹਿਰੀਲੀ ਸ਼ਰਾਬ ਦੇ ਨਾਲ ਤਕਰੀਬਨ ਅੱਧਾ ਦਰਜਨ ਦੇ ਕਰੀਬ ਖੇਤ ਮਜ਼ਦੂਰ ਮਾਰੇ ਗਏ।
ਔਰ ਤੁਹਾਨੂੰ ਯਾਦ ਹੋਏਗਾ ਕਿ ਮੈਂ ਪਿਛਲੇ ਰਾਜ ਸਭਾ ਦੇ ਟਾਈਮ ਦੇ ਵਿੱਚ ਵੀ 19 ਤੋਂ ਲੈ ਕੇ ਲਗਾਤਾਰ ਜਿਹੜੀਆਂ Punjab 'ਚ ਗੈਰ ਕਾਨੂੰਨੀ 13 ਡਿਸਟਿਲਰੀਆਂ ਚੱਲਦੀਆਂ ਸੀਆਂ ਔਰ ਜਿਹਦੇ ਨਾਲ ਜ਼ਹਿਰੀਲੀ ਸ਼ਰਾਬ ਵੀ ਲੋਕਾਂ 'ਚ ਵੰਡੀ ਜਾਂਦੀ ਸੀ ਔਰ ਸਰਕਾਰ ਦੀ ਐਕਸਾਈਜ਼ ਡਿਊਟੀ ਵੀ ਬੜੀ ਚੋਰੀ ਹੁੰਦੀ। 15 ਤਾਂ ਲਾਇਸੈਂਸ ਵਾਲੀਆਂ ਦੀਆਂ ਚੱਲਦੀਆਂ ਸਰਕਾਰੀ, 13 ਗੈਰ ਸਰਕਾਰੀ। ਹੁਣ ਤੁਸੀਂ ਦੇਖੋ ਵੀ 5 ਸਾਲ ਨੇ ਕਿੰਨਾ ਉਹਨਾਂ ਨੇ ਹਜ਼ਾਰਾਂ ਕਰੋੜ ਰੁਪਏ ਦਾ ਚੂਨਾ ਲਾਇਆ, ਲੋਕਾਂ 'ਚ ਜ਼ਹਿਰ ਵੰਡਿਆ। 2 ਸਾਲ ਕਰੋਨਾ ਰਿਹਾ, ਕਰੋਨਾ 'ਚ ਕਾਫੀ ਲੋਕ ਮਰੇ ਹੋਣਗੇ ਲਾਜ਼ਮੀ ਹਰ ਜ਼ਿਲ੍ਹੇ 'ਚ, ਕਿਉਂਕਿ ਇਹ ਸਪਲਾਈ ਜਿਹੜੀ ਹੁੰਦੀ ਰਹੀ ਇਹਨਾਂ ਡਿਸਟਿਲਰੀਆਂ 'ਚੋਂ, ਉਹ ਰਾਜਸਥਾਨ 'ਚ ਵੀ ਹੁੰਦੀ ਸੀ, ਹਰਿਆਣੇ 'ਚ, ਹਿਮਾਚਲ 'ਚ ਵੀ, ਜੰਮੂ ਕਸ਼ਮੀਰ 'ਚ। ਬਹੁਤ ਬੜਾ ਨੈਕਸਸ ਸੀ ਇਹ। ਔਰ ਇਹ ਸ਼ਰਾਬ ਦੀਆਂ ਜਿਹੜੀਆਂ ਫੈਕਟਰੀਆਂ ਸੀ, ਪੋਲੀਟੀਕਲ ਉਸ ਸਮੇਂ ਦੇ ਰਾਜ ਭਾਗ 'ਚ ਜਿਹੜੇ ਹਿੱਸੇਦਾਰ ਨੇ ਉਹ ਜ਼ਿੰਮੇਵਾਰ ਸੀ। 4 ਪਟਿਆਲੇ 'ਚ, ਇੱਕ ਖੰਨੇ ਸਾਡੇ ਸ਼ਹਿਰ 'ਚ, ਤੇ ਬਾਕੀ ਤਰਨ ਤਾਰਨ ਇੱਧਰ ਜੀਰੇ ਵੱਲ 13 ਦੀਆਂ। ਮੇਰੇ ਰੌਲਾ ਪਾਉਣ ਤੋਂ ਬਾਅਦ ਇਹ ਬੰਦ ਹੋਈਆਂ। ਪਰ ਅਫਸੋਸ ਹੈ ਵੀ ਉਦੋਂ ਵੀ ਕਾਫੀ ਲੋਕ ਮਰੇ। ਹਾਈਲਾਈਟ ਇਸ ਕਰਕੇ ਹੋਇਆ ਕਿ 9-10 ਅਗਸਤ 1900 ਔਰ 2020 ਨੂੰ ਅੰਮ੍ਰਿਤਸਰ, ਬਟਾਲਾ ਔਰ ਤਰਨਤਾਰਨ ਦੇ ਵਿੱਚ ਤਕਰੀਬਨ 200, 250, 246 ਦੇ ਕਰੀਬ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਲੋਕ ਹਸਪਤਾਲਾਂ 'ਚ ਦਾਖਲ ਹੋਏ। ਉਹਦੇ 'ਚੋਂ 114 ਮਰੇ। ਬਟਾਲੇ ਦੇ ਕੁਛ ਮਰੇ, ਕੋਈ ਤਰਨਤਾਰਨ ਦੇ ਮਰੇ, ਕੋਈ ਅੰਮ੍ਰਿਤਸਰ ਦੇ ਮਰੇ। ਤੇ ਉਸ ਦੌਰਾਨ ਵੀ ਮੈਂ ਸਮਝਦਾ ਕਿ ਮੈਂ ਆਪ ਗਿਆ ਕਰੋਨਾ 'ਚ, 22 ਅਗਸਤ 2020 ਕਰੋਨਾ, ਔਰ ਉਹ ਜਿਹੜੇ ਹਸਪਤਾਲ 'ਚ ਦਾਖਲ ਸੀ ਉਹਨਾਂ ਨੂੰ ਵੀ ਮਿਲਿਆ, ਜਿਹੜੇ ਬੰਦੇ ਮਰੇ ਤੇ ਉਹਨਾਂ ਦੇ ਘਰਾਂ ਫੈਮਲੀਆਂ ਨੂੰ ਵੀ ਮਿਲਿਆ। ਔਰ ਉਦੋਂ ਮੈਂ ਮੰਗ ਵੀ ਕੀਤੀ ਚੀਫ ਮਿਨਿਸਟਰ ਤੋਂ, ਐਮਪੀਜ਼ ਮੀਟਿੰਗ ਦੀ ਵੀ, ਪ੍ਰੈਸ ਰਾਹੀਂ ਵੀ, ਐਮਐਲਏ ਮੀਟਿੰਗਾਂ 'ਚ ਵੀ। ਪਰ ਮੈਂ ਸਮਝਦਾ ਕਿ ਕਿਉਂਕਿ ਪਟਿਆਲਾ ਉਹਦਾ ਆਪਣਾ ਜ਼ਿਲ੍ਹਾ ਸੀ, ਆਪਣੇ ਜ਼ਿਲ੍ਹੇ ਦੇ ਵਿੱਚ 4 ਚੱਲਦੀਆਂ ਸੀ ਔਰ ਪੋਲੀਟੀਕਲ ਪਾਵਰ ਦੇ ਹੋਣ ਦੇ ਨਾਤੇ ਇਹ ਕੋਈ ਗੈਰ ਕਾਨੂੰਨੀ ਕੰਮ ਨਹੀਂ ਕਰ ਸਕਦਾ। ਉਹ 'ਚ ਪੋਲੀਟੀਕਲ ਪਾਵਰ ਵਾਲੇ ਬੰਦੇ ਤੇ ਪੁਲਿਸ ਤੇ ਆਫੀਸਰ, ਇਹਨਾਂ ਦਾ ਨੈਕਸਸ ਸੀ। ਉਦੋਂ ਵੀ ਦੇਖੋ ਇੰਨੇ ਬੰਦੇ ਮਰੇ, ਮੈਂ ਰੌਲਾ ਵੀ ਪਾਇਆ। ਰੀਸੈਂਟਲੀ ਮੈਂ ਕਾਫੀ ਸਮੇਂ ਤੋਂ ਭਗਵੰਤ ਮਾਨ ਜੀ ਤੋਂ ਟਾਈਮ ਮੰਗਦਾ ਰਿਹਾ ਮਿਲਣ ਦਾ, 6 ਮਹੀਨੇ ਤੋਂ। ਪਹਿਲਾਂ ਮੈਂ 1.5 ਸਾਲ ਦੇਖਿਆ ਕਿ ਬਦਲਾਅ ਆਇਆ, ਜਿਹੜਾ ਕੇਜਰੀਵਾਲ ਤੇ ਭਗਵੰਤ ਮਾਨ ਨੇ ਬੜੇ ਵਾਅਦੇ ਕੀਤੇ, ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਦੇਣੀ, ਐ ਰਾਜ ਬਣਾਓ, ਮਹੀਨੇ ਚ ਅੰਦਰ ਦੇ ਦਾਂਗੇ, ਸਾਰੇ ਸਮਗਲਰਾਂ ਦੀਆਂ ਪ੍ਰਾਪਰਟੀਆਂ ਜ਼ਬਤ ਕਰਾਂਗੇ, ਮਾਫੀਆ ਰੋਕਾਂਗੇ। ਪਰ 1.5 ਸਾਲ ਮੈਂ ਬੀਤਣ ਤੋਂ ਬਾਅਦ, ਕਿਉਂਕਿ ਮੇਰੀ ਸੋਚ ਹੈ ਕਿ ਵਿਰੋਧਤਾ ਅਨਨੈਸੈਸਰੀ ਨਹੀਂ ਕਰਨੀ, ਜਦੋਂ 1.5 ਸਾਲ ਇਹਨਾਂ ਨੇ ਟੱਚ ਨਹੀਂ ਕੀਤੇ ਇਹ ਮਸਲੇ, ਸਕਾਲਰਸ਼ਿਪ ਦਾ ਇਸ਼ੂ, ਗੈਰ ਕਾਨੂੰਨੀ ਸ਼ਰਾਬ ਦਾ, ਉਹ ਬੰਦੇ ਮਰੇ, ਕੈਪਟਨ ਨੇ ਵੀ ਉਸ ਸਮੇਂ ਕਿਹਾ ਵੀ ਇਹ ਕਤਲ ਨੇ। ਚਲੋ ਉਹਦੀ ਤਾਂ ਮਿਲੀ ਭਗਤ ਸੀ, ਲੱਗਦਾ ਮੈਨੂੰ ਕਿ ਮਿਲੀ ਭਗਤ ਨਾ ਹੁੰਦੀ, ਮੇਰੇ ਰੌਲਾ ਪਾਉਣ ਤੋਂ ਬਾਵਜੂਦ, ਮੀਟਿੰਗਾਂ 'ਚ ਕਹਿਣ ਤੋਂ ਬਾਵਜੂਦ ਕੋਈ ਐਕਸ਼ਨ ਲੈਂਦਾ। ਉਦੋਂ ਬਾਅਦ ਚੰਨੀ ਸਾਹਿਬ ਆਏ, ਉਹ ਵੀ ਬਤੌਰ ਸ਼ਡਿਊਲ ਕਾਸਟ ਉਹਨੂੰ ਬਣਾਇਆ ਗਿਆ ਵੀ ਸ਼ਡਿਊਲ ਕਾਸਟ ਹੈ, ਇਲੈਕਸ਼ਨਾਂ ਦੀ ਫਾਇਦਾ ਲੈਣ ਵਾਸਤੇ ਬਣਾਇਆ। ਉਹਨੇ ਵੀ ਕੋਈ ਗੱਲ ਨਹੀਂ ਕੀਤੀ ਸਕਾਲਰਸ਼ਿਪ ਸਕੈਮ ਦੇ ਬਾਰੇ, ਡਿਸਟਿਲਰੀਆਂ ਬਾਰੇ, ਬੰਦੇ ਗਰੀਬ ਲੋਕ ਮਰੇ ਜ਼ਿਆਦਾ, MLA MP ਤਾਂ ਬੋਲਦੇ ਹੀ ਨਹੀਂ ਹੈ, ਪਤਾ ਨਹੀਂ ਇਹਨਾਂ ਨੂੰ ਸੱਪ ਸੁੰਘ ਗਿਆ ਉਸ ਟਾਈਮ ਵੀ, ਆ ਹੁਣ ਵਾਲੇ ਵੀ। ਪਰ ਮੈਂ ਹੁਣ ਇਹ ਦੱਸਦਾ ਕਿ ਮੈਂ 2 ਫਰਵਰੀ ਨੂੰ ਪਿਛਲੇ 6 ਮਹੀਨੇ ਤੋਂ ਟਰਾਈ ਕਰਦਾ ਰਿਹਾ, ਮੁੱਖ ਮੰਤਰੀ ਨੂੰ ਮੈਂ ਈਮੇਲ ਵੀ ਕੀਤੀਆਂ, ਫੋਨ ਵੀ ਕਰਦਾ ਰਿਹਾ ਇਹਦੇ ਅਫਸਰਾਂ ਨੂੰ, ਪਰ ਟਾਈਮ ਨਹੀਂ ਦਿੱਤਾ। ਇੱਥੇ ਇੱਕ ਸੋਸ਼ਲ ਫੰਕਸ਼ਨ 'ਚ ਆਏ ਮੁੱਖ ਮੰਤਰੀ ਜੀ, ਉਹਨਾਂ ਨੂੰ ਵੀ ਮੈਂ ਕਿਹਾ, ਮਾਨ ਸਾਹਿਬ ਨੂੰ, ਜਦੇ ਉਹਨਾਂ ਨੇ ਕਿਹਾ ਬੁਲਾਵਾਂਗੇ, ਪਰ ਪਤਾ ਨਹੀਂ ਉਹਦੇ ਮਨ 'ਚ ਕੀ ਸੀ, ਕਿਉਂ ਨਹੀਂ ਬੁਲਾਇਆ। 2 ਫਰਵਰੀ ਨੂੰ ਮੈਂ ਜਦੋਂ ਉਹਨਾਂ ਨੇ ਕੰਪੇਨ ਕੀਤੀ ਸਰਕਾਰ ਤੁਹਾਡੇ ਦੁਆਰ, ਔਰ ਮੈਂ ਉਸ ਦਿਨ ਉਹਨਾਂ ਦੇ ਦੁਆਰ ਤੇ ਗਿਆ ਹੋਇਆ ਸੀ, ਉਹਦੀ ਕੋਠੀ ਗਿਆ ਮੈਂ, ਉੱਥੇ ਇਹ ਰਸੀਦ ਕਰਾ ਕੇ ਆਇਆ ਆਪਣਾ ਮੈਮੋਰੈਂਡਮ, ਜਿਹੜੀ CBI ਦੀ ਇਨਕੁਆਰੀ, ਕਤਲਾਂ ਦੇ ਜਿਹੜੇ ਬੰਦੇ ਮਰੇ ਵਿਚਾਰੇ ਗਰੀਬ, ਜਿਹੜੇ ਨਕਾਰਾ ਹੋ ਗਏ, ਅੰਨੇ ਹੋ ਗਏ, ਲੀਵਰ ਫੇਲ ਹੋ ਗਏ, ਕਾਫੀ ਮਰ ਵੀ ਗਏ ਹੋਣਗੇ, ਉਮਰ ਭਰ ਲਈ ਹੋ ਗਏ, ਮੁਆਵਜ਼ੇ ਵਾਸਤੇ ਮੈਂ ਗਿਆ, ਪਰ ਮਿਲੇ ਨਹੀਂ ਮੈਨੂੰ ਮੁੱਖ ਮੰਤਰੀ। ਉਹਦੇ ਬਾਅਦ ਮੈਂ ਜਿਹੜੇ ਹੁਣ ਦੇ ਮੌਜੂਦਾ ਫਾਈਨਾਂਸ ਮਿਨਿਸਟਰ ਹੈ ਚੀਮਾ ਸਾਹਿਬ, ਇਹ ਐਕਸਾਈਜ਼ ਟੈਕਸੇਸ਼ਨ ਮਿਨਿਸਟਰ ਵੀ ਹੈ। ਉਦੋਂ ਇਹ ਜਦੋਂ ਮੈਂ ਇਹ ਸਵਾਲ ਚੁੱਕਦਾ ਸੀ, ਰਾਜ ਸਭਾ 'ਚ ਵੀ ਕੀਤੇ, ਪ੍ਰਾਈਮ ਮਿਨਿਸਟਰ ਨੂੰ ਵੀ ਮੈਂ ਲਿਖਿਆ, ਸ਼ਰਾਬ ਦੀਆਂ ਫੈਕਟਰੀਆਂ ਦਾ ਮੇਰੇ ਰੌਲਾ ਪਾਉਣ ਤੋਂ ਬੰਦ ਹੋ ਗਈਆਂ, ਪਰ ਦੋਸ਼ੀਆਂ ਨੂੰ ਅਜੇ ਤੱਕ ਸਜ਼ਾ ਨਹੀਂ ਮਿਲੀ, ਚਾਹੇ ਉਹ ਅਫੀਸਰ ਤੇ, ਚਾਹੇ ਉਹ ਸਮਗਲਰ ਤੇ, ਚਾਹੇ ਪੋਲੀਟੀਕਲ ਲੋਕ ਜਿਹੜੇ ਇਹਦੇ 'ਚ ਕਿੰਗ ਪਿੰਨ ਤੇ ਮਨ ਉਹ ਸੀ। ਤੇ ਮੈਂ ਚੀਮਾ ਸਾਹਿਬ ਨੂੰ ਵੀ ਮਿਲ ਕੇ ਕਿਹਾ ਵੀ ਤੁਸੀਂ LOP ਤੇ ਹੋ ਉਦੋਂ, ਵਿਧਾਨ ਸਭਾ ਦੀ ਪ੍ਰੋਸੀਡਿੰਗ 'ਚ ਦਰਜ ਆ, ਇਹਨਾਂ ਨੇ ਆਪ ਡਿਮਾਂਡ ਕੀਤੀ ਵੀ ਇਹ ਜਿਹੜੇ ਜ਼ਹਿਰੀਲੀ ਸ਼ਰਾਬ ਦੀਆਂ ਫੈਕਟਰੀਆਂ ਚੱਲੀਆਂ, ਇਹਦੀ CBI ਜਾਂਚ ਹੋਵੇ, ਆਪ ਇਹ ਮਰਡਰ ਹੋਏ ਨੇ, ਇਹਨਾਂ ਦੇ ਕਤਲ ਦੇ ਕੇਸ ਬਣ। ਮੈਂ ਕਿਹਾ 2 ਸਾਲ ਹੋ ਗਏ, ਤੁਸੀਂ ਹੁਣ ਐਕਸਾਈਜ਼ ਮਿਨਿਸਟਰ ਵੀ ਹੋ, ਠੀਕ ਹੈ, ਬੇਸ਼ੱਕ ਇਹ ਮਹਿਕਮਾ ਐਕਸਾਈਜ਼ ਦਾ ਤਾਂ ਤੁਹਾਡੇ ਕੋਲ ਹੈ, ਮਿਨਿਸਟਰ ਵੀ ਤੁਸੀਂ ਟੇਕਅਪ ਕਰ ਸਕਦੇ ਹੋ। ਹੋਮ ਮਿਨਿਸਟਰ ਹੈ ਮੁੱਖ ਮੰਤਰੀ, CBI ਨੂੰ ਕੈਬਨਿਟ ਭੇਜ ਸਕਦੀ ਹੈ। ਮੈਂ ਕਿਹਾ ਤੁਸੀਂ ਐਜ਼ ਮਿਨਿਸਟਰ ਕਰੋ, ਕਿਉਂਕਿ ਤੁਸੀਂ ਵੀ ਜੇ ਫਾਈਨਾਂਸ ਮਿਨਿਸਟਰ ਬਣਾਏ ਹੋ, ਰਿਜ਼ਰਵ ਸੀਟ ਤੇ ਜਿੱਤ ਕੇ ਆਏ ਹੋ, ਤਾਂ ਇਸ ਕਰਕੇ ਹੀ ਬਣਾਏ ਗਏ ਹੋ। ਫਾਈਨਾਂਸ ਮਿਨਿਸਟਰ ਤੁਹਾਨੂੰ ਮਹਿਕਮਾ ਦਿੱਤਾ ਹੈ, ਫਿਰ ਤੁਸੀਂ ਆਪ ਕੇਜਰੀਵਾਲ ਨੇ ਵੀ ਵਾਅਦਾ ਕੀਤਾ ਸੀ ਇਲੈਕਸ਼ਨਾਂ ਤੋਂ ਪਹਿਲਾਂ ਵੀ ਇਹ ਜਿਹੜੇ ਗੈਰ ਕਾਨੂੰਨੀ ਸ਼ਰਾਬ ਚਲਾਉਣ ਦੇ ਫੈਕਟਰੀਆਂ ਚਲਾਉਣ ਵਾਲੇ ਨੇ, ਇਹਨਾਂ ਨੂੰ ਅਸੀਂ ਜਲਦੀ ਅੰਦਰ ਦੇਵਾਂਗੇ। ਹਾਂਜੀ, ਪਰ ਵਾਅਦੇ ਜ਼ਰੂਰ ਕੀਤੇ, ਵਾਅਦੇ ਬਹੁਤ ਕੀਤੇ, ਪਰ ਇੰਪਲੀਮੈਂਟ ਨਹੀਂ ਹੋਇਆ। 1.5 ਸਾਲ ਬਾਅਦ ਹੁਣ ਬੜੀ ਮੰਦਭਾਗੀ ਘਟਨਾ, ਮੈਂ ਐਲੀਗੇਸ਼ਨ ਲਾਉਣਾ ਮੁੱਖ ਮੰਤਰੀ ਤੇ। ਮੈਂ 2 ਫਰਵਰੀ ਨੂੰ ਚਿੱਠੀ ਲਿਖ ਕੇ ਆਉਣਾ, ਅੱਜ ਹੋ ਗਈ 21 ਤਾਰੀਖ ਮਾਰਚ। ਮੇਰੀ ਚਿੱਠੀ ਵੀ ਮੇਰਾ ਮੈਮੋਰੰਡਮ ਪੜ੍ਹਿਆ ਹੁੰਦਾ, ਪੜ੍ਹਿਆ ਹੋਊਗਾ, ਪਰ ਮਨ ਨਹੀਂ ਸੀ ਦੀ ਇਨਕੁਆਰੀ ਕਰਨ ਦਾ, ਕਿਉਂਕਿ ਸਮਗਲਰਾਂ ਨਾਲ ਹੋ ਸਕਦਾ ਹੈ ਉਹ ਸਾਂਝ ਹੋਵੇ, ਕਿਉਂ ਨਹੀਂ ਕੀਤਾ, ਇਹ ਵੀ ਮੇਰਾ ਸਵਾਲ ਹੈ। ਜੇ ਇਹ ਮੇਰੇ ਉਸ ਲੈਟਰ ਤੇ FM ਨੂੰ ਜਿਹੜਾ ਕੇਜਰੀਵਾਲ ਨੂੰ ਵੀ ਮੈਂ ਭੇਜ ਦਿੱਤਾ, ਇਹਨਾਂ ਦੇ ਸੁਪਰੀਮੋ ਨੂੰ, ਜੇ ਉਦੋਂ ਇਹ ਐਕਸ਼ਨ ਲਿਆ ਹੁੰਦਾ ਸਮਗਲਰਾਂ ਦੇ ਖਿਲਾਫ, ਕਤਲ ਦੇ ਕੇਸ ਦਰਜ ਹੁੰਦੇ, ਡਿਸਟਿਲਰੀ ਦੇ ਮਾਲਕ ਅੰਦਰ ਕੀਤੇ ਹੁੰਦੇ ਹੈ ਜੀ, ਪੁਲਿਸ ਅਫਸਰ ਅੰਦਰ ਕੀਤੇ ਹੁੰਦੇ, ਕੇਸ ਰਜਿਸਟਰ ਹੁੰਦੇ, ਤਾਂ ਜਿਹੜੇ ਹੁਣ ਖੇਤ ਮਜ਼ਦੂਰ ਮਰੇ ਆ ਇਹ ਸ਼ਾਇਦ ਨਾ ਮਰਦੇ, ਕਿਉਂਕਿ ਇਹ ਜਿਹੜਾ ਕੰਮ ਚੱਲਦਾ ਹੈ ਇਹ ਮਿਲੀ ਭਗਤ ਤੋਂ ਬਿਨਾਂ ਨਹੀਂ ਚੱਲਦਾ। ਸੰਗਰੂਰ ਇਹਦਾ ਆਪਣਾ ਘਰ ਹੋਵੇ। ਫਿਰ ਦੂਸਰੀ ਗੱਲ ਬੜੀ ਅਫਸੋਸ ਦੀ ਗੱਲ ਹੈ ਕਿ ਤੂੰ ਬਠਿੰਡੇ 'ਚ ਬੈਠਾ ਹੋਵੇਂ, ਬਠਿੰਡੇ ਜਾ ਕੇ ਆਇਆ ਸੀ ਇਹ ਪਰਸੋਂ, ਸੰਗਰੂਰ ਉਹਦਾ ਆਪਣਾ ਘਰ ਹੋਵੇ, ਉਹਦੇ ਘਰ ਦੇ ਵਿੱਚ ਗਰੀਬ ਖੇਤ ਮਜ਼ਦੂਰ ਮਰੇ ਹੋਣ ਜ਼ਹਿਰੀਲੀ ਸ਼ਰਾਬ ਨਾਲ, ਹੈ ਜੀ, ਤੂੰ ਉੱਥੇ ਉਹਨਾਂ ਦਾ, ਇਹਦਾ ਮਤਲਬ ਕੀ ਹੈ? ਤੇਰੀ ਕੋਈ ਹਮਦਰਦੀ ਨਹੀਂ ਇਹਨਾਂ ਗਰੀਬਾਂ ਨਾਲ, ਹਾਂਜੀ। ਵਾਅਦੇ ਤੁਸੀਂ ਜ਼ਰੂਰ ਕਰ ਲਏ, ਬਦਲਾਅ ਦੀਆਂ ਗੱਲਾਂ ਕਰ ਲਈਆਂ, ਔਰ ਚੰਗਾ ਹੁੰਦਾ ਜੇ ਜਾਂਦਾ।
ਔਰ ਉਹਨਾਂ ਤੋਂ ਕੁਛ ਦੁੱਖ ਦੇ ਸੁੱਖ ਦੁੱਖ ਕੋਈ ਹੁੰਦਾ। ਡੀਸੀ ਨੂੰ ਇਨਕੁਆਰੀ ਉਹ ਵੀ ਮਾਰਕ ਕਰਦਾ ਹੈ ਐਫਐਮ, ਐਕਸਾਈਜ਼ ਮਿਨਿਸਟਰ। ਡੀਸੀ ਉਹ ਤਾਂ ਆਈ ਬਾਸ਼ ਹੈ। ਡੀਸੀ ਨੇ ਤਾਂ ਉਹ ਕਹਿਣਾ ਜੋ ਇਹਨਾਂ ਨੂੰ ਉੱਪਰੋਂ ਕਹਿਣਾ, ਜਿਹੜੀ ਕਮੇਟੀ ਬਣਾਈ ਹੈ। ਔਰ ਮੈਂ ਤੁਹਾਡੇ ਜ਼ਰੀਏ ਇਹ ਮੰਗ ਕਰੂੰਗਾ ਮੁੱਖ ਮੰਤਰੀ ਜੀ, ਜੇ ਤੁਸੀਂ ਜ਼ੀਰੋ ਟੋਲਰੈਂਸ ਦੀਆਂ ਗੱਲਾਂ ਕਰਨ ਵਾਲੇ ਹੋ, ਮਾਫੀਏ ਦਾ ਤੁਸੀਂ ਸਮਗਲਰਾਂ ਦਾ ਵਾਅਦਾ ਕੀਤਾ ਸੀ ਕਿ ਇਹਨਾਂ ਦੀਆਂ ਜਾਇਦਾਦਾਂ ਜ਼ਬਤ ਕਰਾਂਗੇ, ਇਹਨਾਂ ਨੂੰ ਅੰਦਰ ਕਰਾਂਗੇ, ਇਹਨਾਂ ਲੋਕਾਂ ਨੂੰ ਲੋਕਾਂ ਦੇ ਵਿੱਚ ਨੰਗਾ ਕਰਾਂਗੇ, ਦੱਸਾਂਗੇ ਕਿਹੜੇ ਲੀਡਰ, ਕਿਹੜੇ ਅਫਸਰ IPS, ਕਿਹੜੇ ਲੋਕ ਇਸ ਧੰਦਾ ਕਰਦੇ ਆ, ਮਾਫੀਆ ਚਲਾਉਂਦੇ ਨੇ, ਸ਼ਰਾਬ ਦੀਆਂ ਫੈਕਟਰੀਆਂ, ਲੋਕਾਂ ਨੂੰ ਜ਼ਹਿਰ ਪਿਲਾਉਂਦੇ ਨੇ। ਮੈਨੂੰ ਲੱਗਦਾ ਵੀ ਕਿਤੇ ਦਾਲ 'ਚ ਕਾਲਾ ਕਾਲਾ ਲੱਗਦਾ। 2 ਸਾਲ 'ਚ ਇਹਨਾਂ ਨੇ ਤਾਂ ਟੱਚ ਵੀ ਨਹੀਂ ਕੀਤੀ। ਜਾਂ ਮੈਨੂੰ ਇਹ ਲੱਗਦਾ ਕਿ ਇਹ ਗਰੀਬ ਲੋਕ ਮਰੇ ਨੇ, ਆਮ ਤੌਰ ਤੇ ਧਰਨਿਆਂ 'ਚ ਬੰਦੇ ਮਰੇ ਨੇ। ਪ੍ਰਧਾਨ ਇਹ ਜਿਹੜਾ ਮੁੱਖ ਮੰਤਰੀ ਇਹ ਰਸ਼ ਕਰਦਾ, ਕਰੋੜ ਦਾ ਚੈੱਕ ਲੈ ਕੇ ਵੀ ਜਾਂਦਾ। ਇੱਕ ਇਹ ਖੇਤ ਮਜ਼ਦੂਰ ਬਣੇ ਦੇ, ਤੂੰ ਚੈੱਕ ਤਾਂ ਲੈ ਕੇ ਤਾਂ ਕੀ ਜਾਣਾ ਹੈ? ਤੂੰ ਤਾਂ ਉਹਨਾਂ ਦਾ ਘਰ ਦੇ ਵਿੱਚ ਦੁੱਖ ਸੁੱਖ ਵੀ ਨਹੀਂ ਕਰਨ ਗਿਆ, ਅਫਸੋਸ ਕਰਨ ਵੀ ਨਹੀਂ ਗਿਆ। ਪਰ 50 ਮੀਲ ਤੇ ਤੂੰ ਬੈਠਾ ਬਠਿੰਡੇ ਹੋ ਕੇ ਤੂੰ ਚੰਡੀਗੜ੍ਹ ਚਲਿਆ ਗਿਆ। ਇਸ ਕਰਕੇ ਮੈਂ ਇਹ ਮੰਗ ਕਰਦਾ ਤੁਹਾਡੇ ਜ਼ਰੀਏ ਕਿ ਮਨ ਦੇ ਵਿੱਚ ਜਾਤ ਪਾਤ ਵਾਲੀ ਗੱਲ ਕੱਢ ਕੇ ਮਾਨਸਿਕਤਾ, ਜੋ 2 ਸਾਲ ਦਾ ਰਾਜ, ਜੋ ਇਹਦਾ ਵਤੀਰਾ ਹੈ ਇਸ ਮੁੱਖ ਮੰਤਰੀ ਦਾ ਗਰੀਬ ਲੋਕਾਂ ਲਈ, ਦਲਿਤਾਂ ਲਈ, ਔਰ ਮੈਂ ਇੱਕ ਵਤੀਰਾ ਜਿਹੜਾ ਕੋਈ ਚੰਗਾ ਨਹੀਂ ਹੈ। ਜਾਤ ਪਾਤ ਤੋਂ ਇਨਸਾਨ ਬਣ ਕੇ ਇਨਸਾਨੀਅਤ ਦੀ ਗੱਲ ਕਰੇ, ਇੱਕ ਗੁਬਾਰਾ ਬਣ ਕੇ ਗੱਲ ਨਾ ਕਰੇ। ਅਸੈਂਬਲੀ 'ਚ ਜੋ ਕਿਹਾ, ਇੱਕ ਸਤਿਕਾਰ, ਇੱਕ MLA ਜਿਹੜਾ ਰਿਜ਼ਰਵ ਸੀਟ ਤੇ ਜਿੱਤਿਆ ਸ਼ਡਿਊਲ ਕਾਸਟ ਦੀ, ਉਹਨੂੰ ਜਿਹੇ ਜਿਹੇ ਲਫ਼ਜ਼ ਬੋਲੇ ਕਿ ਇਹਨੂੰ ਜੁੱਤੀ ਸੁੰਘਾਓ। ਹਾਂਜੀ, ਇਹ ਕੋਈ ਸ਼ੋਭਾ ਨਹੀਂ ਦਿੰਦਾ। ਇਹਦੀ ਮਾਨਸਿਕਤਾ, ਇਹਦੀ ਗਰੀਬਾਂ ਪ੍ਰਤੀ ਇਹਦੇ ਮਨ 'ਚ ਕੀ ਹੈ, ਮਨੂਵਾਦੀ ਸੋਚ ਉਹ ਦਰਸਾਉਂਦੀ ਹੈ। ਔਰ ਉੱਥੇ ਮੈਂ ਕਹਾਂਗਾ ਕਿ ਇਹਨਾਂ ਨੂੰ ਵੀ ਕਰੋੜ ਕਰੋੜ ਰੁਪਈਆ ਦਵੇ, ਔਰ ਜਿਹੜੇ ਇਹਨਾਂ ਨੇ ਜਿਹੜੇ ਸਮਗਲਰ ਹੈ, ਸ਼ਰਾਬ ਦੀਆਂ ਫੈਕਟਰੀਆਂ, ਜਿਹੜੀ ਫੈਕਟਰੀਆਂ ਤੋਂ ਸ਼ਰਾਬ ਆਈ ਹੈ, ਕੌਣ ਇਨਵੋਲਵ ਹੈ, ਉਹਨਾਂ ਨੂੰ ਫੜ ਕੇ ਉਹਨਾਂ ਤੇ ਕਤਲ ਦੇ ਕੇਸ ਕਰੇ। ਔਰ ਜਿਹੜਾ ਉਹ 2020 ਵਾਲਾ ਹੈ, ਜਿਹੜੇ ਮਰਡਰ ਹੋਏ ਨੇ ਤਰਨ ਤਾਰਨ ਦੇ ਵਿੱਚ, ਹੋਰ ਮਰੇ ਤਾਂ ਸਾਰੇ Punjab 'ਚ ਹੋਣੇ ਆ, ਕਰੋਨਾ 'ਚ ਪਤਾ ਨਹੀਂ ਲੱਗਿਆ, ਉਹ ਤਾਂ ਇੱਕ ਦਿਨ 'ਚ ਮਰ ਗਏ, ਇੱਕ ਦਿਨ 'ਚ ਇੰਨੇ ਹਸਪਤਾਲ 'ਚ ਚਲੇ ਗਏ। ਉਹਨਾਂ ਦੇ ਵੀ ਜੇ ਇਮਾਨਦਾਰ ਹੈ, ਜ਼ੀਰੋ ਟੋਲਰੈਂਸ ਦੀ ਗੱਲ ਕਰਦਾ ਹੈ, ਜੇ ਮਿਲੀ ਭਗਤ ਨਹੀਂ ਮਾਫੀਆ ਔਰ ਸਮਗਲਰਾਂ ਨਾਲ, ਜੇ ਸਰਕਾਰ ਪ੍ਰੋਟੈਕਟ ਨਹੀਂ ਕਰਦੀ ਤਾਂ ਲੋਕਾਂ ਨੂੰ ਦਿਖਾਵੇ, ਵਾਅਦੇ ਕਰੇ। ਇਹ ਮੈਂ ਇਹਨੂੰ ਬੇਨਤੀ ਕਰਾਂਗਾ, ਮੁੱਖ ਮੰਤਰੀ ਸਾਹਿਬ, ਮੌਕਾ ਮਿਲਿਆ ਹੈ, ਲੋਕਾਂ ਨੂੰ ਚੁਟਕਲੇ ਸੁਣਾ ਕੇ ਭੱਦੀ ਭਾਸ਼ਾ, ਹਾਊਸ ਦੀ ਮਰਿਆਦਾ, ਵਿਧਾਨ ਸਭਾ ਦੀ ਮਰਿਆਦਾ ਤੋਂ ਭੰਗ ਨਾ ਕਰੋ। ਇੱਕ ਚੰਗੇ ਸ਼ਹਿਰੀ, ਇੱਕ ਚੰਗੇ ਲੀਡਰ ਦੀ ਤਰ੍ਹਾਂ ਵਰਤਾਓ ਕਰੇ ਔਰ ਇਹਨਾਂ ਗਰੀਬਾਂ ਨੂੰ ਇਨਸਾਫ ਦੇਵੇ, ਇਹ ਮੈਂ ਮੰਗ ਕਰਾਂਗਾ।
ਦੂਲੋ ਨੇ ਦੋਸ਼ ਲਾਇਆ ਕਿ ਸੀਐਮ ਭਗਵੰਤ ਸਿੰਘ ਮਾਨ ਦਲਿਤ ਵਿਰੋਧੀ ਹਨ। ਦੂਜੇ ਕੇਸਾਂ ਵਿੱਚ ਜੇਕਰ ਕਿਸੇ ਤਰ੍ਹਾਂ ਦੀ ਮੌਤ ਹੋ ਜਾਂਦੀ ਤਾਂ ਉਹ ਪਰਿਵਾਰਾਂ ਨੂੰ ਮਿਲਣ ਜਾਂਦੇ ਅਤੇ 1 ਕਰੋੜ ਰੁਪਏ ਦਿੰਦੇ, ਸਰਕਾਰੀ ਨੌਕਰੀਆਂ ਦਿੰਦੇ, ਪਰ ਜਦੋਂ ਕਿਸੇ ਗਰੀਬ ਪਰਿਵਾਰ ਦੇ ਕੋਈ ਮੈਂਬਰ ਜ਼ਹਿਰੀਲੀ ਸ਼ਰਾਬ ਕਾਰਨ ਜਾਂ ਕਿਸੇ ਹੋਰ ਕਾਰਨ ਆਪਣੀ ਜਾਨ ਗਵਾ ਦਿੰਦਾ, ਉਸ ਪਰਿਵਾਰ ਨੂੰ ਮਿਲਣ ਤੱਕ ਨਹੀਂ ਜਾਂਦੇ। ਇਸ ਦੇ ਨਾਲ ਸੀਐਮ ਭਗਵੰਤ ਮਾਨ ਤੇ ਦਲਿਤ ਵਿਰੋਧੀ ਚਿਹਰਾ ਨੰਗਾ ਹੋ ਗਿਆ। ਦੂਲੋ ਨੇ ਕਿਹਾ, Punjab ਦੇ ਲੋਕ ਜਿਸ ਆਸ ਨਾਲ ਆਮ ਆਦਮੀ ਪਾਰਟੀ ਨੂੰ ਸਾਥ ਦਿੱਤਾ ਸੀ ਤੇ 92 ਵਿਧਾਇਕ ਵਿਧਾਨ ਸਭਾ ਵਿੱਚ ਭੇਜੇ ਸੀ, ਉਸ ਉਮੀਦ ਤੇ ਪੂਰੇ ਨਹੀਂ ਉਤਰੇ। ਲੋਕਾਂ ਨੇ ਸਰਕਾਰ ਤੇ ਭਰੋਸਾ ਨਹੀਂ ਰਿਹਾ। Punjab ਵਿੱਚ ਕਿਸੇ ਕਿਸਮ ਦਾ ਕੋਈ ਬਦਲਾਅ ਨਹੀਂ ਆਇਆ। ਹਰ ਕਿਸਮ 'ਚ ਮਾਫੀਆ ਪਹਿਲਾਂ ਵਾਂਗ ਸਰਗਰਮ ਹੈ। ਲੋਕ ਸਭਾ ਚੋਣਾਂ ਵਿੱਚ ਲੋਕ ਆਪ ਨੂੰ ਸਬਕ ਸਿਖਾ ਦੇਣ। Bureau report, daily public news.